Punjab Tak ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਅੱਜ ਅਸੀਂ ਮੌਜੂਦ ਹਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਖੰਨਾ ਦੇ ਵਿੱਚ, ਜਿੱਥੇ ਆਮ ਆਦਮੀ ਪਾਰਟੀ ਦੇ ਨੇਤਾ Raghav Chadha ਵੱਲੋਂ ਪਹਿਲੀ ਵਾਰ ਚੋਣ ਪ੍ਰਚਾਰ ਕਰਨ ਲਈ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਤੇ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰਸ ਹੈ ਉਹਨਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਇਸ ਰੋਡ ਸ਼ੋਅ ਨੂੰ ਲੈ ਕੇ। ਆਮ ਆਦਮੀ ਪਾਰਟੀ ਦੇ ਵਲੰਟੀਅਰਸ ਖੜੇ ਨੇ, Raghav Chadha ਜਿਹੜੇ ਉਹਨਾਂ ਦੇ ਨੇਤਾ ਨੇ ਉਹਨਾਂ ਦੀ ਇੰਤਜ਼ਾਰ ਕਰ ਰਹੇ ਨੇ ਔਰ ਜਲਦੀ ਕੁਝ ਦੇਰ ਦੇ ਵਿੱਚ ਉਹ ਇੱਥੇ ਪਹੁੰਚਣ ਵਾਲੇ ਨੇ। ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨੇ ਪੁੱਛ ਲੈਣੇ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਪ੍ਰਧਾਨ ਜੀ, ਕਿੰਨਾ ਕੁ ਉਤਸ਼ਾਹ ਹੈਗਾ ਆਮ ਆਦਮੀ ਪਾਰਟੀ ਦੇ ਵਿੱਚ, ਪਹਿਲੀ ਵਾਰ Raghav Chadha road show ਕਰ ਰਹੇ ਨੇ?
ਅੱਜ ਤਾਂ ਕਮਾਲ ਹੋਈ ਵੀ ਹੈ ਖੰਨੇ ਦੇ ਵਿੱਚ ਹੜ੍ਹ ਆਇਆ ਪਿਆ, ਹੜ੍ਹ ਜਨਤਾ ਦਾ ਹੜ੍ਹ ਆਇਆ ਪਿਆ। ਇਹ ਲਹਿਰ ਜਿਹੜੀ ਪਹਿਲਾਂ 2022 ਦੀ ਲਹਿਰ ਸੀ, ਉਹੀ ਲਹਿਰ ਹੁਣ ਹੈ। ਤੇ ਉਹ 2024 ਦੇ ਵਿੱਚ 1 ਜੂਨ ਨੂੰ ਵੋਟਾਂ ਪੈਣੀਆਂ ਨੇ, 4 ਰਿਜ਼ਲਟ ਆਉਣਾ। ਜਿਹੜੀ ਭਗਤ ਸਾਹਿਬ ਭਗਵੰਤ ਮਾਨ ਜੀ ਕਹਿੰਦੇ 13-0, 13-0 ਹੀ ਹੋਊਗੀ, ਇਹ ਪੱਕੀ ਗੱਲ ਹੈ।
ਤੇ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ Raghav Chadha ਵੱਲੋਂ, ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ, ਕਿੱਥੋਂ ਸ਼ੁਰੂ ਕੀਤਾ ਸੀ ਤੇ ਕਿੱਥੇ ਖਤਮ ਹੋਏਗਾ ਜੀ?
ਇਹ ਜੀ ਆਪਣਾ ਇਹਦੇ ਆਪਣਾ 6 ਪੁਆਇੰਟ ਨੇ। ਪਹਿਲੇ ਪੁਆਇੰਟ ਤੋਂ ਸ਼ੁਰੂ ਹੋ ਗਏ, ਤੀਆ ਪੁਆਇੰਟ ਇਹ, ਤਿੰਨ ਅੱਗੇ ਨੇ। 2 ਘੰਟੇ ਦਾ ਰੋਡ ਸ਼ੋਅ ਹੈ ਤੇ ਤੁਸੀਂ ਜਾ ਕੇ ਅੱਗੇ ਜਾ ਕੇ ਦੇਖੋ ਤੇ ਸੰਗਤ ਤੇ ਸੰਗਤਾਂ ਵੀ ਹੜ੍ਹ ਆਇਆ ਪਿਆ ਸੰਗਤ ਦਾ ਤੇ ਲਹਿਰ ਆ ਗਈ ਫੇਰ ਦੁਬਾਰੇ ਫੇਰ 22 ਵਾਲੀ ਉਹੀ ਫੇਰ ਲਹਿਰ ਚੱਲੂਗੀ।
ਤੇ ਆਮ ਜਨਤਾ ਦੇ ਵਿੱਚ ਇਸ ਨੂੰ ਲੈ ਕੇ ਕਿੰਨਾ ਕੁ ਫਰਕ ਪਏਗਾ ਤੁਹਾਨੂੰ ਲੱਗਦਾ?
ਦੇਖੋ, ਜਿਹੜੀ ਮੈਂ ਸਮਝਦਾ ਵੀ ਅੱਜ ਜਿੰਨਾ ਜੋਸ਼ ਆ Raghav Chadha ਆਉਣ ਤੇ ਪੂਰਾ ਖੰਨਾ ਹੀ ਉੱਭੜ ਗਿਆ ਇੱਥੇ। ਤੋਂ ਜਿਹੜੀ ਵੇਵ 2022 ਚੱਲੀ ਤੀ, ਮੈਨੂੰ ਉਸੇ ਸੇਮ ਵੇਵ ਇਹ ਰਹੂਗੀ, ਜਿਹੜਾ ਪੂਰਾ ਆਮ ਆਦਮੀ ਪਾਰਟੀ ਦੀ ਪੂਰੀ ਮੈਜੋਰਟੀ ਦੇ ਨਾਲ ਜਿਹੜੇ ਐਮਪੀ ਬਣਨਗੇ। ਅੱਜ ਖੰਨਾ ਸ਼ਹਿਰ ਤਾਂ ਉੱਭਣ ਪਿਆ, ਖੰਨਾ ਸੀਟ ਤੋਂ ਘੱਟੋ ਘੱਟ 25 ਤੋਂ 30 ਹਜ਼ਾਰ ਦੀ ਲੀਡ ਜੀਪੀ ਜੀ ਨੂੰ ਇੱਥੋਂ ਆਊਗੀ।
ਜਿਵੇਂ ਹੁਣ ਹਨੇਰਾ ਵੀ ਹੋ ਚੱਲਿਆ, ਕਾਫੀ ਦੇਰ ਦੇ ਲੋਕ ਖੜੇ ਨੇ, ਤੁਹਾਨੂੰ ਲੱਗਦਾ ਵੀ ਟਾਈਮ ਦੇ ਹਿਸਾਬ ਨਾਲ ਹੋਣਾ ਚਾਹੀਦਾ?
ਨਹੀਂ, ਦੇਖੋ, ਲੋਕਾਂ 'ਚ ਪਿਆਰ ਹੀ ਇੰਨਾ ਕਿ 4 ਵਜੇ ਦਾ 5 ਵਜੇ ਦਾ ਟਾਈਮ ਸੀ, ਹੁਣ 7:30 ਵੱਜ ਚੁੱਕੇ ਨੇ, ਕੋਈ ਬੰਦਾ ਨਹੀਂ ਗਿਆ ਹਾਲ ਤੱਕ। ਸਾਰੇ ਬੰਦੇ ਉਕਣੇ ਡਟੇ ਹੋਏ ਨੇ ਪਿੰਡਾਂ ਤੋਂ, ਪੂਰੇ ਹਲਕੇ ਦੇ ਪਿੰਡਾਂ ਦੇ ਵਿੱਚੋਂ ਕਿਸਾਨ ਕੀ, ਮਜ਼ਦੂਰ ਕੀ, ਸਾਰੇ ਵਰਗ ਅੱਜ Raghav Chadha ਜੀ ਜਾਂ bhagwantmann ਜੀ ਦਾ ਜਿਹੜਾ ਰੋਡ ਸ਼ੋਅ ਆ ਉਹਨੂੰ ਦੇਖਣ ਲਈ ਆਏ ਨੇ ਅੱਜ ਜ਼ਰੂਰ।
ਤੇ ਮਿੱਤਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ?
ਦੇਖੋ ਜੀ, ਹੁਣ ਤੁਹਾਨੂੰ ਮਿਸਾਲ ਇਹ ਦਿੰਦੀ ਆਲੇ ਦੁਆਲੇ ਵੀ ਕਿਤੇ ਕੋਈ ਜਗ੍ਹਾ ਹੈਗੀ ਖੜਨ ਨੂੰ, ਜਿੱਥੋਂ ਰੋਡ ਸ਼ੋਅ ਚੱਲਣਾ ਤੇ ਜਿੱਥੇ ਸਮਾਪਤੀ ਹੋਣੀ ਆ ਉੱਥੇ ਤੱਕ ਇਸ ਟਾਈਮ ਤੁਹਾਨੂੰ ਲੋਕਾਂ ਦਾ ਪਿਆਰ ਇੰਨਾ ਵਲੰਟੀਅਰ ਹੀ ਦਿਖ ਰਿਹਾ। ਇਸ ਕਰਕੇ ਇਸ ਤੋਂ ਸਾਬਤ ਹੋ ਗਿਆ ਵੀ 13-0 ਆਮ ਆਦਮੀ ਪਾਰਟੀ 13 ਤੇ ਖੜੀ ਆ। ਬਾਬਾ ਕਿਰਪਾ ਕਰੋ।
ਤੇ ਕਿਸ ਤਰ੍ਹਾਂ ਸਵਾਗਤ ਕਰ ਰਹੇ ਹੋ ਤੁਸੀਂ ਆਪਣੇ ਨੇਤਾ ਦਾ?
ਸਾਰੇ ਜੀ ਕੋਈ ਫੁੱਲਾਂ ਫੁੱਲ ਲੈ ਕੇ ਕਰ ਰਿਹਾ, ਸਰੋਪੇ ਪਾ ਕੇ ਜਦੋਂ ਨਹੀਂ ਕਰ ਰਹੇ, ਰਿਸਪੈਕਟ ਕਰ ਰਹੇ ਆ। ਜਿੱਦਾਂ ਜਿਹਦੋਂ ਦਿਲ ਕਰਦਾ ਹਰ ਇੱਕ ਬੰਦਾ ਉੱਦਾਂ ਹੀ ਆਪਦੇ ਮਨੋਂ ਉਹਨਾਂ ਦੇ ਸਤਿਕਾਰ ਕਰਨ ਲਈ ਖੜਾ।
ਤੇ ਇਸ ਤੋਂ ਅੱਗੇ ਜਿਹੜਾ ਹੁਣ ਕੰਪੀਟੀਸ਼ਨ ਜਿਵੇਂ ਚੱਲ ਰਿਹਾ, ਵੋਟਾਂ ਵੀ ਨੇੜੇ ਨੇ, ਤੁਹਾਨੂੰ ਕੀ ਲੱਗਦਾ ਵੀ ਕਿਸ ਤਰੀਕੇ ਦਾ ਰਿਜ਼ਲਟ ਰਹੇਗਾ ਖੰਨੇ ਆਪਣਾ ਫਤਿਹਗੜ੍ਹ ਸਾਹਿਬ ਦਾ?
ਫਤਿਹਗੜ੍ਹ ਕੌਂਸਟੀਚੁਐਂਸੀ ਜੀ ਕਲੀਅਰ ਹੋਈ ਹੋਈ ਆ, ਇਹਨੂੰ ਕੋਈ ਪੁੱਛਣ ਦੀ ਲੋੜ ਹੀ ਨਹੀਂ ਕਿ ਹੁਣ ਬਰੋਬਰ ਹੀ ਨਹੀਂ ਕੋਈ ਪੁੱਛੀ ਤਾਂ ਜੇ ਕੋਈ ਬਰੋਬਰ ਹੋਵੇ, ਕਿ ਆਮ ਆਦਮੀ ਪਾਰਟੀ ਦੇ ਕੰਮ ਲੋਕ ਤਾਂ ਆਪ ਦੱਸ ਰਹੇ ਨੇ, ਅਸੀਂ ਨਹੀਂ ਪੁੱਛ ਰਹੇ, ਆਪ ਦੱਸ ਰਹੇ ਨੇ ਵੀ ਅਸੀਂ ਵੋਟ ਇਸ ਵਾਰ ਝਾੜੂ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਨੇਤਾ Raghav Chadha ਜੀ ਨੂੰ ਲੈ ਕੇ ਕਿੰਨਾ ਉਤਸ਼ਾਹ ਉਹਨਾਂ ਦੇ ਵਲੰਟੀਅਰ ਦੇ ਵਿੱਚ ਨਜ਼ਰ ਆ ਰਿਹਾ ਹੈ ਔਰ ਜਲਦੀ ਇਹ ਰੋਡ ਸ਼ੋਅ ਸ਼ੁਰੂ ਹੋਣ ਜਾ ਰਿਹਾ ਹੈ ਤੇ ਕੁਝ ਹੀ ਦੇਰ ਬਾਅਦ Raghav Chadha ਵੀ ਇੱਥੇ ਪਹੁੰਚਣ ਲੱਗੇ ਨੇ ਤੇ ਕਿਸ ਤਰੀਕੇ ਨਾਲ ਸਵਾਗਤ ਹੋਏਗਾ ਉਹ ਵੀ ਤੁਹਾਨੂੰ ਦਿਖਾਵਾਂਗੇ। ਗੁਰਦੀਪ ਸਿੰਘ, Punjab Tak, ਫਤਿਹਗੜ੍ਹ ਸਾਹਿਬ।